ਬਹੁਤ ਹੀ ਵਧੀਆ ਕ੍ਰਿਸਪੀ ਬਣੇ ਆ ਇਹ ਤੇ ਉਹ ਵੀ ਝਟਪਟ ਬਣ ਗਏ। ਆਪਾਂ ਇਹਨਾਂ ਨੂੰ ਸਰਵ ਕਰਾਂਗੇ ਟੋਮੈਟੋ ਕੈਚਅਪ ਦੇ ਨਾਲ। ਤੇ ਇਸ ਤਰੀਕੇ ਨਾਲ ਜੀ ਬਿਲਕੁਲ ਇਹ ਬਣ ਕੇ ਹੋ ਗਿਆ ਤਿਆਰ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਤੇ ਕਿੰਨੇ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਟੇਸਟੀ ਤੇ ਕੁਰਕੁਰਾ ਜਿਹਾ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਸਿਰਫ ਦੋ ਤਿੰਨ ਬ੍ਰੈਡਾਂ ਤੋਂ ਇਹ ਤਿਆਰ ਹੋ ਜਾਊਗਾ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਇਸ ਰੈਸਪੀ ਨੂੰ ਸਿੱਖਣ ਦੇ ਲਈ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਚੁੱਲ੍ਹੇ ਤੇ ਰੱਖ ਲਿਆ ਆਪਾਂ ਪੈਨ ਤੇ ਇਹਦੇ ਵਿੱਚ ਨਾ ਆਪਾਂ ਦੋ ਚਮਚੇ ਜਿਹੜੇ ਤੇਲ ਦੇ ਐਡ ਕਰਾਂਗੇ। ਤੇਲ ਨੂੰ ਪਹਿਲਾਂ ਆਪਾਂ ਗਰਮ ਕਰ ਲਾਂਗੇ। ਤੇ ਹੁਣ ਜੀ ਤੇਲ ਨੂੰ ਆਪਾਂ ਗਰਮ ਕਰ ਲਿਆ ਤੇ ਇੱਥੇ ਆਪਣੇ ਕੋਲ ਨਾ ਬਰੀਕ ਕੱਟਿਆ ਹੋਇਆ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਹੈ ਤੇ ਆਪਾਂ ਇਹ ਐਡ ਕਰ ਦਿਆਂਗੇ। ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ, ਜ਼ਿਆਦਾ ਰੋਸਟ ਨਹੀਂ ਕਰਨਾ ਇਹਨੂੰ ਆਪਾਂ, ਵੀ ਇਹਦਾ ਕੱਚਾਪਣ ਖਤਮ ਹੋ ਜਾਏ ਨਾ, ਬਸ ਓਨਾ ਕੁ ਭੁੰਨਾਂਗੇ। ਤੇ ਇਸ ਤਰੀਕੇ ਨਾਲ ਜੀ ਪਿਆਜ਼ ਨੂੰ ਆਪਾਂ ਭੁੰਨ ਲਿਆ। ਦੇਖੋ ਇਹਨਾਂ ਦਾ ਕਲਰ ਬਿਲਕੁਲ ਗੁਲਾਬੀ ਹੋ ਗਿਆ, ਇੰਨੇ ਕੁ ਭੁੰਨਣੇ ਆ ਆਪਾਂ। ਤੇ ਹੁਣ ਆਪਣੇ ਕੋਲੇ ਹੈਗੀਆਂ ਹਰੀਆਂ ਮਿਰਚਾਂ, ਇਹ ਤਿੰਨ ਹਰੀਆਂ ਮਿਰਚਾਂ ਸਵਾਦ ਅਨੁਸਾਰ ਐਡ ਕਰ ਲਿਓ ਤੁਸੀਂ। ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਸੀਗਾ ਤੇ ਇਹਨਾਂ ਨੂੰ ਵੀ ਹਲਕਾ ਜਿਹਾ ਪਕਾ ਲਾਂਗੇ ਆਪਾਂ ਅੱਧਾ ਕੁ ਮਿੰਟ। ਤੇ ਹੁਣ ਜੀ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਅੱਧਾ ਚਮਚਾ ਹਲਦੀ ਦਾ, ਥੋੜ੍ਹੀਆਂ ਜਿਹੀਆਂ ਕਸ਼ਮੀਰੀ ਲਾਲ ਮਿਰਚਾਂ, ਇਹ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ, ਆਪਾਂ ਹਰੀਆਂ ਮਿਰਚਾਂ ਵੀ ਪਹਿਲਾਂ ਐਡ ਕਰਤੀਆਂ। ਸਵਾਦ ਅਨੁਸਾਰ ਨਮਕ, ਬਿਲਕੁਲ ਥੋੜਾ ਜਿਹਾ ਗਰਮ ਮਸਾਲਾ, ਬਿਲਕੁਲ ਥੋੜਾ ਜਿਹਾ ਆਮਚੂਰ ਪਾਊਡਰ ਅੱਧੇ ਚਮਚ ਤੋਂ ਵੀ ਘੱਟ, ਤੁਸੀਂ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਜਿਹੜਾ ਆਪਾਂ ਹਲਕਾ ਜਿਹਾ ਪਕਾ ਲਾਂਗੇ, ਬਸ ਜ਼ਿਆਦਾ ਨਹੀਂ। ਤੇ ਹੁਣ ਜੀ ਸਾਰੇ ਮਸਾਲਿਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਪਕਾ ਲਿਆ। ਤੇ ਹੁਣ ਆਪਣੇ ਕੋਲੇ ਹੈਗੇ ਉਬਲੇ ਹੋਏ ਆਲੂ ਤੇ ਇਹਨਾਂ ਨੂੰ ਨਾ ਆਪਾਂ ਠੰਡਾ ਕਰ ਲਿਆ ਸੀਗਾ ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਜਿਹੜਾ ਛੋਟੇ ਛੋਟੇ ਟੁਕੜੇ ਕਰਕੇ ਨਾ ਹਲਕਾ ਜਿਹਾ ਮੈਸ਼ ਕਰਕੇ ਤੇ ਇਸ ਮਸਾਲੇ ਦੇ ਵਿੱਚ ਐਡ ਕਰ ਦਿਆਂਗੇ। ਤੇ ਬਿਲਕੁਲ ਥੋੜੀ ਜਿਹੀ ਨਾ, ਯਾਨੀ ਕਿ ਦੋ ਕੁ ਚਮਚ ਆਪਾਂ ਇਹਦੇ ਵਿੱਚ ਟੋਮੈਟੋ ਕੈਚਅਪ ਐਡ ਕਰ ਦਿਆਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਇਹ ਆਪਣੀ ਸਟਫਿੰਗ ਹੈ ਜਿਹੜੀ ਝਟਪਟ ਬਣ ਜੂਗੀ, ਬਹੁਤ ਹੀ ਚਟਪਟੀ ਜੀ ਕਰਾਰੀ ਜੀ ਸਟਫਿੰਗ ਬਣ ਜੂਗੀ ਇਸ ਤਰੀਕੇ ਨਾਲ। ਤੇ ਆਲੂਆਂ ਨੂੰ ਚੰਗੇ ਤਰੀਕੇ ਨਾਲ ਆਪਾਂ ਮੈਸ਼ ਕਰ ਦਿਆਂਗੇ ਵੀ ਇਸ ਤਰੀਕੇ ਨਾਲ ਸਟਫਿੰਗ ਹੈ ਜਿਹੜੀ ਵਧੀਆ ਸੈੱਟ ਹੋ ਜੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ, ਬਹੁਤ ਹੀ ਵਧੀਆ ਸਟਫਿੰਗ ਇਹ ਬਣ ਗਈ ਆ। ਤੇ ਹੁਣ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਬਰੀਕ ਕੱਟ ਕੇ ਹਰਾ ਧਨੀਆ। ਹਰੇ ਧਨੀਏ ਨੂੰ ਆਪਾਂ ਮਿਕਸ ਕਰ ਦਿਆਂਗੇ ਤੇ ਸਟਫਿੰਗ ਹੈ ਜਿਹੜੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਬਸ ਇਹਨੂੰ ਥੱਲੇ ਉਤਾਰ ਕੇ ਨਾ ਥੋੜਾ ਜਿਹਾ ਆਪਾਂ ਠੰਡਾ ਕਰ ਲੈਂਦੇ ਆ।
ਤੇ ਇੱਥੇ ਜੀ ਮੇਰੇ ਕੋਲੇ ਬਚੇ ਹੋਏ ਇਹ ਤਿੰਨ ਬ੍ਰੈਡ ਹੀ ਸੀਗੇ ਤੇ ਇਹਦੇ ਤੋਂ ਵਾਹਵਾ ਸਾਰਾ ਇਹ ਨਾਸ਼ਤਾ ਜਿਹੜਾ ਬਣ ਕੇ ਤਿਆਰ ਹੋ ਜਾਊਗਾ, ਝਟਪਟ ਬਣ ਜੂ, ਕਿਉਂਕਿ ਫਰਿੱਜ ਦੇ ਵਿੱਚ ਜਿਹੜੇ ਬ੍ਰੈਡ ਬਚੇ ਪਏ ਹੁੰਦੇ ਆ। ਤੇ ਹੁਣ ਇਹਨਾਂ ਦੇ ਉੱਪਰ ਨਾ ਆਪਾਂ ਸਟਫਿੰਗ ਲਾਵਾਂਗੇ, ਜਿਹੜੀ ਇਸ ਤਰੀਕੇ ਨਾਲ ਤਿਆਰ ਕਰਕੇ ਰੱਖੀ ਸੀ। ਇੱਕ ਚਮਚ ਭਰ ਕੇ ਫੁੱਲ ਆਪਾਂ ਸਟਫਿੰਗ ਦਾ ਰੱਖ ਲਾਂਗੇ। ਚੰਗੇ ਤਰੀਕੇ ਨਾਲ ਇਹਨੂੰ ਫੈਲਾ ਦਿਆਂਗੇ, ਬਿਲਕੁਲ ਫਲੈਟ ਕਰ ਦਿਆਂਗੇ। ਤੇ ਨਾ ਆਪਾਂ ਨੂੰ ਇਹਨਾਂ ਨੂੰ ਪਾਣੀ 'ਚ ਭਿਉਣ ਦੀ ਜ਼ਰੂਰਤ ਹੈ, ਨਾ ਆਪਾਂ ਨੂੰ ਇਹਨਾਂ ਨੇ ਕਿਨਾਰੀਆਂ ਅਲੱਗ ਕਰਨ ਦੀ ਜ਼ਰੂਰਤ ਹੈ, ਨਾ ਹੀ ਸਟਫਿੰਗ ਵਿੱਚ ਭਰਨ ਦੀ ਜ਼ਰੂਰਤ ਹੈ, ਕੋਈ ਝੰਜਟ ਕਰਨ ਦੀ ਜ਼ਰੂਰਤ ਨਹੀਂ। ਝਟਪਟ ਇਹ ਰੈਸਪੀ ਬਣ ਜੂਗੀ। ਇਸ ਤਰੀਕੇ ਨਾਲ ਸਟਫਿੰਗ ਹੈ ਜਿਹੜੀ ਤੁਸੀਂ ਵਧੀਆ ਫਲੈਟ ਬਣਾ ਕੇ ਤਿਆਰ ਕਰ ਦਿਓ ਚਮਚ ਦੀ ਮਦਦ ਨਾਲ। ਤੇ ਇਸ ਤਰੀਕੇ ਨਾਲ ਜੀ ਆਹ ਬ੍ਰੈਡ ਆਪਾਂ ਤਿਆਰ ਕਰ ਲਿਆ। ਸਾਰੇ ਬ੍ਰੈਡਾਂ ਤੇ ਇਸ ਤਰੀਕੇ ਨਾਲ ਸਟਫਿੰਗ ਹੈ ਜਿਹੜੀ ਆਪਾਂ ਸੈੱਟ ਕਰ ਲੈਂਦੇ ਆ। ਤੇ ਇਸ ਤਰੀਕੇ ਨਾਲ ਜੀ ਸਾਰੇ ਬ੍ਰੈਡ ਆਪਾਂ ਤਿਆਰ ਕਰਕੇ ਰੱਖ ਲਏ ਆ ਤੇ ਹੁਣ ਨਾ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਇਸ ਤਰੀਕੇ ਨਾਲ ਜਿਹੜਾ ਆਪਾਂ ਇਹਨਾਂ ਨੂੰ ਕੱਟ ਲਾਂਗੇ ਤਿੱਖੀ ਕਰਦ ਦੀ ਮਦਦ ਨਾਲ। ਭਾਵੇਂ ਤੁਸੀਂ ਛੋਟੇ ਛੋਟੇ ਪੀਸ ਕੱਟ ਲਿਓ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਲੇਅਰ ਹੈ ਜਿਹੜੀ ਸਟਫਿੰਗ ਦੀ ਬਣ ਗਈ ਆ। ਇਸ ਤਰੀਕੇ ਨਾਲ ਸਾਰੇ ਆ ਜਿਹੜੇ ਮੈਂ ਕੱਟ ਕੇ ਤਿਆਰ ਕਰਕੇ ਰੱਖ ਲੂੰਗੀ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਸਿਰਫ ਤਿੰਨ ਬ੍ਰੈਡਾਂ ਤੋਂ ਆਪਾਂ ਕਿੰਨੇ ਸਨੈਕਸ ਆ ਜਿਹੜੇ ਇਹ ਤਿਆਰ ਕਰ ਲਏ। ਤੇ ਇੱਥੇ ਜੀ ਮੇਰੇ ਕੋਲ ਨਾ ਕੁਝ ਬ੍ਰੈਡਾਂ ਦੀਆਂ ਕਿਨਾਰੀਆਂ ਪਈਆਂ ਸੀ, ਉਹਨਾਂ ਨੂੰ ਮਿਕਸੀ ਦੇ ਵਿੱਚ ਮਿਕਸ ਕਰਕੇ ਇਸ ਤਰੀਕੇ ਨਾਲ ਮੈਂ ਬ੍ਰੈਡ ਕ੍ਰਮ ਜਿਹੜਾ ਬਣਾ ਲਿਆ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜੂਗਾ। ਜੇ ਤੁਹਾਡੇ ਕੋਲੇ ਦੋ ਤਿੰਨ ਬ੍ਰੈਡ ਵੱਧ ਹੋਏ, ਫਿਰ ਉਹਨਾਂ ਦਾ ਵੀ ਤੁਸੀਂ ਬ੍ਰੈਡ ਕ੍ਰਮ ਹੈ ਜਿਹੜਾ ਬਣਾ ਸਕਦੇ ਹੋ। ਤੇ ਹੁਣ ਜੀ ਇਸ ਤਰੀਕੇ ਨਾਲ ਇੱਕ ਪੀਸ ਹੈ ਜਿਹੜਾ ਆਪਾਂ ਉਠਾਵਾਂਗੇ ਤੇ ਜਿਹੜਾ ਆਪਾਂ ਇਹ ਮੈਦੇ ਦਾ ਘੋਲ ਬਣਾਇਆ ਸੀ ਨਾ, ਇਹਦੇ ਵਿੱਚ ਆਪਾਂ ਇਸ ਪੀਸ ਨੂੰ ਜਿਹੜਾ ਭਿਉਂ ਲਾਂਗੇ ਚੰਗੇ ਤਰੀਕੇ ਨਾਲ ਵੀ ਇਹਦੇ ਤੇ ਕੋਟਿੰਗ ਹੋ ਜੇ। ਇਹਦੀ ਵਜ੍ਹਾ ਕਾਰਨ ਜਿਹੜੇ ਆਪਣੇ ਸਨੈਕਸ ਆ ਬਹੁਤ ਵਧੀਆ ਬਣਨਗੇ ਤੇ ਨਾਲੇ ਜਿਹੜੀ ਇਹ ਆਪਾਂ ਲਾਈ ਆ ਨਾ ਉੱਪਰ ਸਟਫਿੰਗ ਆਲੂਆਂ ਦੀ, ਇਹ ਤੇਲ ਦੇ ਵਿੱਚ ਜਾ ਕੇ ਬਿਖਰਨੀ ਨਹੀਂ, ਕੁਰਕੁਰੇ ਬਣਨਗੇ, ਵਧੀਆ ਕੋਟਿੰਗ ਹੋ ਜੂ। ਤੇ ਹੁਣ ਆਪਾਂ ਬ੍ਰੈਡ ਕ੍ਰਮ ਦੀ ਕੋਟਿੰਗ ਕਰ ਦਿਆਂਗੇ ਸਾਰੀਆਂ ਸਾਈਡਾਂ ਤੇ। ਤੇ ਲਓ ਜੀ, ਇਸ ਤਰੀਕੇ ਨਾਲ ਜਿਹੜਾ ਆਪਾਂ ਇਹਨੂੰ ਤਿਆਰ ਕਰ ਲਿਆ। ਤੁਸੀਂ ਇਹਨਾਂ ਨੂੰ ਤਿਆਰ ਕਰਕੇ ਨਾ ਪੰਜ ਮਿੰਟ ਫਰਿੱਜ ਦੇ ਵਿੱਚ ਰੱਖ ਦਿਓ ਵੀ ਜਿਹੜਾ ਬ੍ਰੈਡ ਕ੍ਰਮ ਆ ਉਹ ਸੈੱਟ ਹੋ ਜੇ, ਉਸ ਤੋਂ ਬਾਅਦ ਫਰਾਈ ਕਰ ਲਿਓ। ਹੁਣ ਜੀ ਇਸ ਤਰੀਕੇ ਨਾਲ ਸਾਰੇ ਆਪਾਂ ਇਹ ਤਿਆਰ ਕਰ ਲਏ ਤੇ ਇਹਨਾਂ ਨੂੰ ਨਾ ਪੰਜ ਦਸ ਮਿੰਟ ਮੈਂ ਫਰਿੱਜ ਦੇ ਵਿੱਚ ਰੱਖ ਦਿੰਨੀ ਆ ਵੀ ਸੈੱਟ ਹੋ ਜਾਣਗੇ। ਤੇ ਹੁਣ ਜੀ ਇਹ ਬਿਲਕੁਲ ਸੈੱਟ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਮੀਡੀਅਮ ਫਲੇਮ ਤੇ ਤੇਲ ਆਪਾਂ ਗਰਮ ਕਰ ਲਿਆ। ਇੰਨਾ ਕੁ ਗਰਮ ਤੇਲ ਹੋਣਾ ਚਾਹੀਦਾ, ਇਸ ਤੋਂ ਜ਼ਿਆਦਾ ਨਾ ਗਰਮ ਰੱਖਿਓ। ਤੇ ਇੱਕ ਇੱਕ ਕਰਕੇ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ। ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਦਿਓ ਜਾਂ ਜਿਪ ਲੌਕ ਬੈਗ ਦੇ ਵਿੱਚ ਪਾ ਕੇ ਰੱਖ ਦਿਓ। ਪੰਦਰਾਂ ਤੋਂ ਵੀਹ ਦਿਨ ਇਹ ਬਿਲਕੁਲ ਖਰਾਬ ਨਹੀਂ ਹੁੰਦੇ। ਤੇ ਜਦੋਂ ਵੀ ਤੁਸੀਂ ਇਹਨਾਂ ਨੂੰ ਮਤਲਬ ਖਾਣਾ ਹੋਵੇ, ਸਰਵ ਕਰਨੇ ਹੋਣ, ਫਿਰ ਤੁਸੀਂ ਫਰਾਈ ਕਰ ਸਕਦੇ ਹੋ। ਤੇ ਹੁਣ ਨਾ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਕੇ ਜਿਹੜਾ ਬਿਲਕੁਲ ਨਹੀਂ ਹਿਲਾਉਣਾ, ਜਿੰਨੇ ਕਿ ਇਹ ਬਣ ਸਕੇ ਵੀ ਆਪਾਂ ਇਹਨਾਂ ਦੇ ਸਾਈਡਾਂ ਪਲਟ ਸਕੀਏ, ਓਨੇ ਕੁ ਮੈਂ ਪੈਨ ਦੇ ਵਿੱਚ ਬਣਾਉਂਗੀ। ਤੇ ਹਲਕਾ ਹਲਕਾ ਇਹਨਾਂ ਦੇ ਉੱਪਰ ਨਾ ਆਪਾਂ ਤੇਲ ਪਾ ਦਿਆਂਗੇ ਇਸ ਤਰੀਕੇ ਨਾਲ ਬਸ। ਜਦੋਂ ਆਪਾਂ ਨੂੰ ਲੱਗਿਆ ਵੀ ਥੋੜੇ ਜਿਹੇ ਕ੍ਰਿਸਪੀ ਹੋਣ ਲੱਗ ਗਏ, ਉਦੋਂ ਆਪਾਂ ਇਹਨਾਂ ਦੀ ਸਾਈਡ ਪਲਟਾਂਗੇ। ਹੁਣ ਆਪਾਂ ਇਹਨਾਂ ਦੀਆਂ ਸਾਈਡਾਂ ਇਸ ਤਰੀਕੇ ਨਾਲ ਪਲਟ ਦਿਆਂਗੇ ਤੇ ਬਿਲਕੁਲ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ।
ਤੇ ਇਸ ਤਰੀਕੇ ਨਾਲ ਜੀ ਸਾਰੇ ਇਹ ਆਪਣੇ ਸਨੈਕਸ ਬਣ ਕੇ ਤਿਆਰ ਹੋ ਗਏ ਆ। ਗਰਮਾ ਗਰਮ ਇਹ ਸਰਵ ਕਰਨ ਲਈ ਬਿਲਕੁਲ ਤਿਆਰ ਹੈ। ਇਹਨਾਂ ਨੂੰ ਆਪਾਂ ਇੱਕ ਪਲੇਟ 'ਚ ਕੱਢ ਕੇ ਰੱਖ ਲੈਂਦੇ ਆ। ਸੇਮ ਇਸੇ ਤਰੀਕੇ ਨਾਲ ਆਪਾਂ ਦੂਜੇ ਵੀ ਬਣਾ ਲੈਂਦੇ ਆ। ਤੇ ਗਰਮਾ ਗਰਮ ਜੀ ਬਹੁਤ ਆਸਾਨ ਹੈ ਇਹਨਾਂ ਨੂੰ ਬਣਾਉਣਾ, ਝਟਪਟ ਤੁਸੀਂ ਬਣਾ ਲਓਗੇ ਇੰਨੇ ਕੁ ਘੱਟ ਬ੍ਰੈਡਾਂ ਦੇ ਨਾਲ। ਜਿਹੜੇ ਰਹਿ ਗਏ ਇਹਨਾਂ ਨੂੰ ਵੀ ਮੈਂ ਫਰਾਈ ਕਰ ਲੈਂਦੀ ਆ। ਤੇ ਹੁਣ ਜੀ ਜਦੋਂ ਆਪਾਂ ਬ੍ਰੈਡ ਰੋਲ ਬਣਾਉਣੇ ਆ ਨਾ, ਜਦੋਂ ਉਹਨਾਂ ਨੂੰ ਬਣਾਉਣੇ ਆ, ਇੱਕ ਤਾਂ ਉਹਨਾਂ ਦੀ ਸਟਫਿੰਗ ਹੈ ਜਿਹੜੀ ਤੇਲ ਦੇ ਵਿੱਚ ਜਾ ਕੇ ਉਹ ਨਿਕਲ ਜਾਂਦੀ ਹੈ, ਵੀ ਕਈ ਵਾਰ ਆਪਾਂ ਪਹਿਲੀ ਵਾਰ ਬਣਾਉਣੇ ਹੁੰਦੇ ਆ ਜਾਂ ਉਹ ਖਰਾਬ ਵੀ ਹੋ ਜਾਂਦੇ ਆ, ਫਿਰ ਉਹਨਾਂ ਨੂੰ ਪਾਣੀ ਦੇ ਵਿੱਚ ਭਿਉਣਾ ਪੈਂਦਾ, ਫਿਰ ਸਟਫਿੰਗ ਭਰਨੀ ਪੈਂਦੀ ਆ। ਪਰ ਇਹਨਾਂ ਨੂੰ ਬਣਾਉਣਾ ਜਿਹੜਾ ਬਹੁਤ ਆਸਾਨ ਹੈ। ਜੇਕਰ ਤੁਸੀਂ ਇਹ ਪਹਿਲੀ ਵਾਰ ਰੈਸਪੀ ਬਣਾਓਗੇ, ਪਹਿਲੀ ਵਾਰ ਦੇ ਵਿੱਚ ਹੀ ਤੁਹਾਡੇ ਤੋਂ ਰੈਸਪੀ ਹੈ ਜਿਹੜੀ ਸਹੀ ਬਣ ਜੂਗੀ। ਤੇ ਇਸ ਤਰੀਕੇ ਨਾਲ ਜੀ ਬਿਲਕੁਲ ਇਹ ਬਣ ਕੇ ਹੋ ਗਿਆ ਤਿਆਰ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਤੇ ਕਿੰਨੇ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਤੇ ਸਾਰੇ ਸਨੈਕਸ ਜੀ ਬਹੁਤ ਆਸਾਨ ਤਰੀਕੇ ਨਾਲ ਤੇ ਬਹੁਤ ਸਸਤੇ ਮੁੱਲ 'ਚ ਜਿਹੜੇ ਆਪਾਂ ਘਰ ਦੇ ਵਿੱਚ ਇਹ ਤਿਆਰ ਕਰ ਲਏ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਤੁਸੀਂ ਇਹਨੂੰ ਹਰੀ ਚਟਨੀ ਦੇ ਨਾਲ, ਇਮਲੀ ਵਾਲੀ ਚਟਨੀ ਦੇ ਨਾਲ ਜਾਂ ਫਿਰ ਟੋਮੈਟੋ ਕੈਚਅਪ ਦੇ ਨਾਲ ਸਰਵ ਕਰੋਗੇ ਨਾ, ਬਹੁਤ ਟੇਸਟੀ ਲੱਗਣਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਸਨੈਕਸ ਆ ਜਿਹੜੇ ਆਪਾਂ ਸਰਵ ਕਰ ਲਾਂਗੇ ਇੱਕ ਪਲੇਟ ਦੇ ਵਿੱਚ। ਤੇ ਇਸ ਤਰੀਕੇ ਨਾਲ ਜੀ ਸਾਰੇ ਆਪਾਂ ਸਰਵ ਕਰ ਲਏ। ਦੇਖੋ ਕਿੰਨੇ ਵਧੀਆ ਇਹ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਮੈਂ ਤੁਹਾਨੂੰ ਆਵਾਜ਼ ਵੀ ਸੁਣਾਉਣੀ ਹੈ। ਬਹੁਤ ਹੀ ਵਧੀਆ ਕ੍ਰਿਸਪੀ ਬਣੇ ਆ ਇਹ ਤੇ ਉਹ ਵੀ ਝਟਪਟ ਬਣ ਗਏ। ਤੇ ਇਸ ਤਰੀਕੇ ਨਾਲ ਇਹ ਬਹੁਤ ਚੰਗੇ ਤਰੀਕੇ ਨਾਲ ਪੱਕ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਟੇਸਟੀ ਲੱਗਦੇ ਆ ਟੋਮੈਟੋ ਕੈਚਅਪ ਦੇ ਨਾਲ। ਆਪਾਂ ਇਹਨਾਂ ਨੂੰ ਸਰਵ ਕਰਾਂਗੇ ਟੋਮੈਟੋ ਕੈਚਅਪ ਦੇ ਨਾਲ।